ਰੁਪਿੰਦਰ ਦੀ ਗੱਲ ਦੇ ਵਿੱਚੋਂ ਮੈਨੂੰ ਇੱਕ ਗੱਲ ਸਮਝ ਪਈ ਹੈ, ਜਿਹੜੀ ਮੈਂ ਗੁਰਪ੍ਰੀਤ ਵੱਲ ਵੱਧਦਾ ਕਿ ਇਸ ਤਰ੍ਹਾਂ ਦੇ ਜਵਾਕ ਜਿਹੜੇ ਇਹਨਾਂ ਕੋਲ ਕੰਮ ਕਰਦੇ ਨੇ, ਬਹੁਤ ਘੱਟ ਪੈਸੇ ਕਮਾਉਂਦੇ ਨੇ। ਮੰਨ ਲਓ ਮਹਿਜ਼ 200-250 ਰੁਪਏ ਦੀ ਦਿਹਾੜੀ ਉਹਨਾਂ ਦੀ ਬਣਦੀ ਹੈ, ਉਹਨਾਂ ਵਿੱਚ ਅਸੀਂ ਸਾਰੇ ਹਾਂ। ਘੱਟ ਪੈਸਿਆਂ ਦੇ ਨਾਲ ਵੱਧ ਤੋਂ ਵੱਧ ਕਿਵੇਂ ਘੁੰਮਿਆ ਜਾ ਸਕਦਾ ਹੈ, ਸਾਨੂੰ ਇਸ ਪਾਸੇ ਜੇ ਤੁਸੀਂ ਥੋੜ੍ਹਾ ਜਿਹਾ ਤੋਰ ਦਿਓ, ਕਿਉਂਕਿ ਅਸੀਂ ਜਿਹੜੇ ਸਾਰੇ ਲੋਕ ਬੈਠੇ ਹਾਂ, 5-10-10 ਹਜ਼ਾਰ ਰੁਪਏ ਵਾਲੀ ਨੌਕਰੀ ਕਰਨ ਵਾਲੇ ਲੋਕ ਹੈ, ਸਾਡਾ ਮਨ ਹੁੰਦਾ ਹੈ ਕਿ ਅਸੀਂ ਘੁੰਮ ਕੇ ਆਈਏ, ਪਰ ਸਾਡੇ ਕੋਲ ਪੈਸੇ ਨਹੀਂ ਹੁੰਦੇ। ਕਿ ਘੱਟ ਪੈਸਿਆਂ ਨਾਲ ਵਧੀਆ ਘੁੰਮਿਆ ਜਾ ਸਕਦਾ?
ਬਹੁਤ ਸੋਹਣਾ ਸਵਾਲ ਪੁੱਛਿਆ ਜੀ ਤੁਸੀਂ, ਬਹੁਤ ਬਿਲਕੁਲ ਘੁੰਮਿਆ ਜਾ ਸਕਦਾ। ਅਸਲ 'ਚ ਘੁੰਮੱਕੜੀ ਉਹੀ ਹੈ ਜਿਹਦੇ ਵਿੱਚ ਤੁਸੀਂ ਬਹੁਤ ਘੱਟ ਪੈਸਿਆਂ ਨਾਲ ਘੁੰਮੋ, ਕਿਉਂਕਿ ਬਹੁਤ ਮਹਿੰਗੇ ਹੋਟਲਾਂ 'ਚ ਜਾਣਾ ਜਾਂ ਖਰਚਾ ਕਰਨਾ ਉਹ ਕੋਈ ਘੁੰਮਣਾ ਨਹੀਂ ਹੁੰਦਾ। ਤਾਂ ਘੱਟ ਪੈਸਿਆਂ ਨਾਲ ਘੁੰਮਿਆ ਜਾ ਸਕਦਾ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਪਿਛਲੇ ਸਾਲ ਦਸੰਬਰ ਦੇ ਵਿੱਚ ਅਸੀਂ ਗੁਜਰਾਤ ਗਏ, ਉੱਥੇ ਰਣ ਉਤਸਵ ਲੱਗਦਾ ਇੱਕ, ਚਿੱਟੀ ਰਣ ਹੈ, ਸਫੇਦ ਪੂਰੀ ਨਮਕ ਦੀ ਜਿਹੜੀ ਮੀਲੋਂ ਮੀਲ ਫੈਲੀ ਹੋਈ, ਉੱਥੇ ਰਣ ਉਤਸਵ ਲੱਗਦਾ। ਉੱਥੇ ਨਾ ਘੱਟੋ ਘੱਟ ਉੱਥੇ ਰਹਿਣ ਦੀ ਜਿਹੜੀ ਇੱਕ ਕੋਸਟ ਹੈ ਇੱਕ ਬੰਦੇ ਦੀ, ਉਹ 20,000 ਰੁਪਈਆ ਪੈ ਜਾਂਦਾ ਇਕੱਲੇ ਬੰਦੇ ਨੂੰ ਇੱਕ ਰਾਤ ਦਾ, 15 ਤੋਂ 20,000, ਤੇ ਉਹ ਇੰਨਾ ਮਹਿੰਗਾ। ਪਰ ਤੁਸੀਂ ਸੱਚ ਮੰਨੋ ਕਿ ਅਸੀਂ ਉੱਥੇ ਬਿਨਾਂ ਕੋਈ ਪੈਸਾ ਦੇ ਕੇ ਰੁਕ ਕੇ ਆਏ। ਉਹੀ ਜਿਹੜੀ 15-20 ਹਜ਼ਾਰ 'ਚ ਰਾਤ ਕੱਟੀ ਜਾ ਸਕਦੀ ਸੀ, ਉੱਥੇ ਬਿਲਕੁਲ ਮੁਫਤ ਦੇ ਵਿੱਚ ਅਸੀਂ ਰਹਿ ਕੇ ਆਏ ਹਾਂ। ਤਾਂ ਕੀ ਹੋਇਆ, ਅਸੀਂ ਉੱਥੇ ਪਹੁੰਚੇ, ਕਿਉਂਕਿ ਅਸੀਂ ਆਪਣੇ ਨਾਲ ਆਪਣੇ ਟੈਂਟ ਕੈਰੀ ਕਰਦੇ ਹਾਂ, ਸਾਡੇ ਕੋਲ ਤੰਬੂ ਨੇ ਆਪਣੇ, ਆਪਣੇ ਸਲੀਪਿੰਗ ਬੈਗ ਨੇ। ਚਾਹੇ ਤੁਸੀਂ ਕਿਤੇ ਮਰਜ਼ੀ ਆਓ ਤਾਂ ਤੁਸੀਂ ਆਪਣਾ ਟੈਂਟ ਲਾਓ, ਆਪਣਾ ਸਲੀਪਿੰਗ ਬੈਗ ਦੇ ਵਿੱਚ ਵੜ ਕੇ ਸੌਂ ਜਾਓ, ਬਿਲਕੁਲ ਸੇਫ ਹੁੰਦਾ ਹੈ ਜੀ, ਕੋਈ ਗੱਲ ਨਹੀਂ ਹੁੰਦੀ। ਦੂਜਾ, ਖਾਣਾ ਬਣਾਉਣ ਦਾ ਅਸੀਂ ਨਾਲ ਰੱਖ ਦਿੰਦੇ ਹਾਂ, ਛੋਟਾ ਜਿਹਾ ਚੁੱਲ੍ਹਾ ਹੁੰਦਾ ਸਾਡੇ ਬੈਗ ਦੇ ਵਿੱਚ ਹੀ, ਅਸੀਂ ਤੁਰਿਆ ਫਿਰਦਾ ਇੱਕ ਘਰ ਹੀ ਹੁੰਦਾ ਜਿਹੜਾ ਸਾਡੇ ਨਾਲ ਆਪਣੇ ਮੋਢੇ 'ਤੇ ਚੱਕੀ ਫਿਰਦੇ ਹੁੰਦੇ ਹਾਂ। ਤਾਂ ਹੁਣ ਉੱਥੇ ਜਦੋਂ ਅਸੀਂ ਪਹੁੰਚੇ ਤਾਂ ਗੱਲਾਂ ਕੀਤੀਆਂ, ਉਹ ਕਹਿੰਦੇ ਜੀ ਤਾਂ ਇਸ ਤਰ੍ਹਾਂ ਕਰਕੇ ਬੁਕਿੰਗ ਕਰਾਉਣੀ ਪੈਂਦੀ ਹੈ, ਇੰਨੇ ਪੈਸੇ ਨੇ। ਜਿਸ ਤਰ੍ਹਾਂ ਅੱਜ ਪੰਡਾਲ ਸਜੇ ਪਏ ਨਾ, ਉੱਥੇ ਵੀ ਇਹੀ ਪੰਡਾਲ ਲੱਗੇ ਹੋਏ ਸੀਗੇ। ਤੇ ਜਿਸ ਤਰ੍ਹਾਂ ਕਿਤਾਬਾਂ ਨੇ, ਉੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਸੀ ਖਾਣੇ ਨਾਲ ਸੰਬੰਧਿਤ ਹੋਰ ਤਰ੍ਹਾਂ ਦੀਆਂ। ਮੈਂ ਇਹਨਾਂ ਨੂੰ, ਮੇਰੇ ਸਾਥੀ ਨੂੰ ਕਿਹਾ, ਮੈਂ ਕਿਹਾ ਮਿੱਤਰੋ, ਇਹ ਕਿੰਨੇ ਟਾਈਮ ਤੱਕ ਲੱਗਣਗੇ? 10-11 ਵਜੇ ਤੱਕ ਇਹਨਾਂ ਨੇ ਬੰਦ ਕਰ ਦੇਣਾ ਸਾਰੇ, ਨਹੀਂ ਤਾਂ ਆਪਣੀ ਨੇ ਪੂਰੇ ਪੈ ਜਾਣਗੇ ਕਿਤੇ ਵੀ। ਕਹਿੰਦੇ ਗੱਲ ਤਾਂ ਠੀਕ ਹੈ। ਤਾਂ ਉਹੀ ਹੋਇਆ, ਤਾਂ ਸਾਰੇ ਸਟਾਲਾਂ ਵਾਲੇ ਚਲੇ ਗਏ ਤੇ ਉੱਥੇ ਅਸੀਂ ਆਪਣਾ ਟੈਂਟ ਲਾਇਆ ਤੇ ਆਰਾਮ ਨਾਲ ਉਹਦੇ 'ਚ ਸੌਂ ਗਏ। ਤਾਂ ਉਹੀ ਜਿਹੜੀ ਇੱਕ ਰਾਤ ਸਾਨੂੰ 15-20 ਹਜ਼ਾਰ 'ਚ ਪੈਣੀ ਸੀ, ਉਹ ਮੁਫਤ ਹੋ ਗਈ। ਤਾਂ ਕਹਿੰਦੇ ਵੀ ਪੈਸਿਆਂ ਦੀ ਜ਼ਰੂਰਤ ਨਹੀਂ ਹੈ। ਜਦੋਂ ਆਪਾਂ ਦਵਿੰਦਰ ਸਤਿਆਰਥੀ ਜੀ ਦਾ ਪੜ੍ਹਦੇ ਹਾਂ ਨਾ ਵੀ ਖਾਲੀ ਜੇਬ ਦੀ ਮਹਾਯਾਤਰਾ, ਸਾਡੇ ਲਈ ਉਦੋਂ ਵੱਡੀ ਤਾਂ ਕੋਈ ਉਦਾਹਰਨ ਹੋ ਹੀ ਨਹੀਂ ਸਕਦੀ। ਉਹ ਖਾਲੀ ਜੇਬ ਦੇ ਨਾਲ ਹੀ ਉਹਨਾਂ ਨੇ ਮਤਲਬ ਕਿ ਕਿੱਡੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਸਫ਼ਰ ਤੈਅ ਕੀਤੇ ਆ। ਤਾਂ ਬਿਲਕੁਲ ਤੁਸੀਂ ਆਪਣਾ ਛੋਟਾ ਜਿਹਾ ਬਸ ਇੱਕ ਇਹ ਹੈ ਵੀ ਇੱਕ ਸਮਾਨ ਆਪਣਾ ਨਾਲ ਜ਼ਰੂਰ ਰੱਖੋ, ਪਰ ਜੇ ਤੁਸੀਂ ਰੱਖ ਨਹੀਂ ਸਕਦੇ ਉਹਦੇ ਲਈ ਵੀ ਹੁਣ ਆਪਾਂ ਇੱਕ ਸਾਡੀ ਇੱਕ ਸੰਸਥਾ ਘੁਮੱਕੜਨਾਮਾ, ਬਹੁਤ ਸਾਰੇ ਸਾਥੀ ਸਾਡੇ ਨਾਲ ਜੁੜੇ ਆ, ਜਾਣਦੇ ਆ, ਉਹ ਮਾਨਸਾ ਦੇ ਹਰਜਿੰਦਰ ਹੋਰੀ ਨੇ ਸਾਡੇ ਮਿੱਤਰ, ਇਹਨਾਂ ਨੇ ਅਸੀਂ ਰਲ ਕੇ ਸ਼ੁਰੂ ਕੀਤੀ ਆ। ਸਾਡਾ ਮਕਸਦ ਇਹ ਸੀ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਸਫ਼ਰਨਾਮੇ ਹੁੰਦੇ ਆ, ਅਸੀਂ ਇੱਕ ਮੈਗਜ਼ੀਨ ਵੀ ਕੱਢਦੇ ਆ ਘੁਮੱਕੜਨਾਮਾ, ਉਹਦੇ ਵਿੱਚ ਸਾਰੇ ਵੰਨ ਸੁਵੰਨ ਤੇ ਇੱਕ ਗੁਲਦਸਤਾ ਬਣਾਇਆ ਹੈ, ਕਿਉਂਕਿ ਸਾਡੀ ਸੰਸਥਾ ਨਾਲ ਜੁੜੇ ਹੋਏ ਅਲੱਗ-ਅਲੱਗ ਤਰ੍ਹਾਂ ਦੇ ਘੁਮੱਕੜ ਹੈ। ਕੋਈ ਮੋਟਰਸਾਈਕਲ ਤੇ ਟਰੈਵਲਿੰਗ ਕਰਦੇ ਹੈ, ਕਈ ਸਾਈਕਲ ਤੇ ਟਰੈਵਲਿੰਗ ਕਰਦੇ ਜਿਨ੍ਹਾਂ ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਯਾਤਰਾ ਕੀਤੀ ਹੈ। ਕੁਝ ਹਿੱਚ ਹਾਈਕਰ ਨੇਗੇ, ਜਿਸ ਤਰ੍ਹਾਂ ਤੁਸੀਂ ਲੋ ਬਜਟ ਦੀ ਗੱਲ ਕੀਤੀ, ਸਾਡਾ ਇੱਕ ਸਾਥੀ ਸੀ, ਉਹ 250 ਰੁਪਏ 'ਚ Leh ਪਹੁੰਚ ਗਿਆ। ਉਹਨੇ ਹੱਥ ਦੇ ਕੇ ਚੜ੍ਹਦਾ ਹਰੇਕ ਦੇ ਨਾਲ ਜਾ ਕੇ ਗੱਲਾਂ ਬਾਤਾਂ ਕਰਨੀਆਂ ਉਹਨੇ ਵੀ। ਉਹ ਕਹਿੰਦਾ ਨਾਲੇ ਬੰਦਾ ਜਿਹੜਾ ਮੈਨੂੰ ਲੈ ਜਾਂਦਾ, ਮੈਂ ਰੋਟੀ ਨੂੰ ਵੀ ਉਹਦੇ ਗਲ ਪੈ ਜਾਂਦਾ ਵੀ ਯਾਰ ਅੱਜ ਤਾਂ ਤੇਰੇ ਕੋਲ ਰਹਾਂਗੇ। ਉਹ ਕਹਿੰਦਾ ਵੀ ਠੀਕ ਹੈ। ਤਾਂ ਫਿਰ ਬਿਲਕੁਲ ਇਸ ਤਰ੍ਹਾਂ ਮਤਲਬ ਕਿ ਘੁੰਮਣ ਲਈ ਕੋਈ ਬਹੁਤੇ ਪੈਸੇ ਦੀ ਜਿਹੜੀ ਹੈਗੀ ਲੋੜ ਨਹੀਂ ਹੁੰਦੀ। ਇੱਕ ਵਾਰੀ ਇੱਕ ਕਦਮ ਪੱਟਣਾ ਹੁੰਦਾ, ਕਿਉਂਕਿ ਕਿੱਡਾ ਵੀ ਲੰਬਾ ਸਫ਼ਰ ਦੀ ਸ਼ੁਰੂਆਤ ਹੈ ਜਿਹੜੀ ਉਹ ਪਹਿਲੇ ਕਦਮ ਤੋਂ ਹੁੰਦੀ ਹੈ। ਜਦੋਂ ਤੁਸੀਂ ਪਹਿਲਾ ਕਦਮ ਪੱਟ ਲਿਆ, ਫਿਰ ਤੁਸੀਂ ਆਪਣੀ ਯਾਤਰਾ ਸੰਪੂਰਨ ਕਰਕੇ ਮੁੜਦੇ ਹੋ। ਤਾਂ ਇਸ ਲਈ ਕੋਈ ਬਹੁਤੇ ਪੈਸੇ ਦੀ ਤਾਂ ਮੈਨੂੰ ਲੱਗਦਾ ਇਹਦੇ ਵਿੱਚ ਲੋੜ ਨਹੀਂ, ਬਸ ਇੱਕ ਵਾਰ ਨਿਕਲਣਾ ਪੈਂਦਾ।
ਸ਼ੁਕਰੀਆ, ਮਿਹਰਬਾਨੀ।